सुधार पाएगी? ऐसी की तैसी कर देंगे साले। समझ में? ठाकुर हूँ मैं।
रुक जाइए, रुक जाइए।
ठाकुर हूँ, बकचोदी मत करना मेरे से।
ਬੈਂਕ ਦੇ ਵਿੱਚ ਹੰਗਾਮਾ ਹੋ ਗਿਆ। ਦਰਅਸਲ ਇਹ ਤਸਵੀਰਾਂ ਕਾਨਪੁਰ ਦੀਆਂ ਨੇ, ਜਿੱਥੇ ਦੇਖੋ ਇਹ ਮਹਿਲਾਵਾਂ ਜਿਹੜੀਆਂ ਨੇ ਉਹ ਬੈਂਕ ਦੇ ਵਿੱਚ ਹੰਗਾਮਾ ਕਰ ਰਹੀਆਂ ਨੇ। ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦਰਅਸਲ ਜਿਹੜਾ ਸਟਾਫ ਹੈ ਇਹ ਉਹ ਹੈ ਜਿਸ ਦੇ ਵੱਲੋਂ ਇੱਥੇ ਬਦਤਮੀਜ਼ੀ ਕੀਤੀ ਜਾ ਰਹੀ ਹੈ ਤੇ ਕਿਸੇ ਵੱਲੋਂ ਇਸ ਦੀ ਵੀਡੀਓ ਜਿਹੜੀ ਹੈ ਉਹ ਬਣਾ ਲਈ ਗਈ। ਅਕਸਰ ਅਸੀਂ ਵੇਖਦੇ ਹਾਂ ਕਿ ਬੈਂਕਾਂ ਦੇ ਵਿੱਚ ਕਈ ਵਾਰ ਕੁਝ ਅਜਿਹੇ ਕਰਮਚਾਰੀ ਨੇ ਜੋ ਕਿ ਕਾਫੀ ਰੂਡ ਬਿਹੇਵ ਕਰਦੇ ਨੇ ਤੇ ਅਜਿਹੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਜਿੱਥੇ ਮਹਿਲਾ ਕਹਿ ਰਹੀ ਹੈ ਕਿ ਠਾਕੁਰ ਹੂੰ ਮੈਂ ਤੇ ਅੱਗੇ ਗਾਲ ਕੱਢਦੀ ਹੈ, ਜਿਸ ਤੋਂ ਬਾਅਦ ਕਾਫੀ ਹੰਗਾਮਾ ਹੋ ਗਿਆ।
सुधार पाएगी? ऐसी की तैसी कर देंगे साले। समझ में? ठाकुर हूँ मैं।
रुक जाइए, रुक जाइए।
ठाकुर हूँ, बकचोदी मत करना मेरे से। सुधार पाएगी? ऐसी की तैसी कर देंगे साले। समझ में? ठाकुर हूँ मैं।
रुक जाइए, रुक जाइए।
ठाकुर हूँ, बकचोदी मत करना मेरे से।
ਬੈਂਕ ਦੇ ਵਿੱਚ ਹੰਗਾਮਾ ਹੋ ਗਿਆ। ਦਰਅਸਲ ਇਹ ਤਸਵੀਰਾਂ ਕਾਨਪੁਰ ਦੀਆਂ ਨੇ, ਜਿੱਥੇ ਦੇਖੋ ਇਹ ਮਹਿਲਾਵਾਂ ਜਿਹੜੀਆਂ ਨੇ ਉਹ ਬੈਂਕ ਦੇ ਵਿੱਚ ਹੰਗਾਮਾ ਕਰ ਰਹੀਆਂ ਨੇ। ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦਰਅਸਲ ਜਿਹੜਾ ਸਟਾਫ ਹੈ ਇਹ ਉਹ ਹੈ ਜਿਸ ਦੇ ਵੱਲੋਂ ਇੱਥੇ ਬਦਤਮੀਜ਼ੀ ਕੀਤੀ ਜਾ ਰਹੀ ਹੈ ਤੇ ਕਿਸੇ ਵੱਲੋਂ ਇਸ ਦੀ ਵੀਡੀਓ ਜਿਹੜੀ ਹੈ ਉਹ ਬਣਾ ਲਈ ਗਈ। ਅਕਸਰ ਅਸੀਂ ਵੇਖਦੇ ਹਾਂ ਕਿ ਬੈਂਕਾਂ ਦੇ ਵਿੱਚ ਕਈ ਵਾਰ ਕੁਝ ਅਜਿਹੇ ਕਰਮਚਾਰੀ ਨੇ ਜੋ ਕਿ ਕਾਫੀ ਰੂਡ ਬਿਹੇਵ ਕਰਦੇ ਨੇ ਤੇ ਅਜਿਹੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਜਿੱਥੇ ਮਹਿਲਾ ਕਹਿ ਰਹੀ ਹੈ ਕਿ ਠਾਕੁਰ ਹੂੰ ਮੈਂ ਤੇ ਅੱਗੇ ਗਾਲ ਕੱਢਦੀ ਹੈ, ਜਿਸ ਤੋਂ ਬਾਅਦ ਕਾਫੀ ਹੰਗਾਮਾ ਹੋ ਗਿਆ।
सुधार पाएगी? ऐसी की तैसी कर देंगे साले। समझ में? ठाकुर हूँ मैं।
रुक जाइए, रुक जाइए।
ठाकुर हूँ, बकचोदी मत करना मेरे से। सुधार पाएगी? ऐसी की तैसी कर देंगे साले। समझ में? ठाकुर हूँ मैं।
रुक जाइए, रुक जाइए।
ठाकुर हूँ, बकचोदी मत करना मेरे से।
ਬੈਂਕ ਦੇ ਵਿੱਚ ਹੰਗਾਮਾ ਹੋ ਗਿਆ। ਦਰਅਸਲ ਇਹ ਤਸਵੀਰਾਂ ਕਾਨਪੁਰ ਦੀਆਂ ਨੇ, ਜਿੱਥੇ ਦੇਖੋ ਇਹ ਮਹਿਲਾਵਾਂ ਜਿਹੜੀਆਂ ਨੇ ਉਹ ਬੈਂਕ ਦੇ ਵਿੱਚ ਹੰਗਾਮਾ ਕਰ ਰਹੀਆਂ ਨੇ। ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦਰਅਸਲ ਜਿਹੜਾ ਸਟਾਫ ਹੈ ਇਹ ਉਹ ਹੈ ਜਿਸ ਦੇ ਵੱਲੋਂ ਇੱਥੇ ਬਦਤਮੀਜ਼ੀ ਕੀਤੀ ਜਾ ਰਹੀ ਹੈ ਤੇ ਕਿਸੇ ਵੱਲੋਂ ਇਸ ਦੀ ਵੀਡੀਓ ਜਿਹੜੀ ਹੈ ਉਹ ਬਣਾ ਲਈ ਗਈ। ਅਕਸਰ ਅਸੀਂ ਵੇਖਦੇ ਹਾਂ ਕਿ ਬੈਂਕਾਂ ਦੇ ਵਿੱਚ ਕਈ ਵਾਰ ਕੁਝ ਅਜਿਹੇ ਕਰਮਚਾਰੀ ਨੇ ਜੋ ਕਿ ਕਾਫੀ ਰੂਡ ਬਿਹੇਵ ਕਰਦੇ ਨੇ ਤੇ ਅਜਿਹੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਜਿੱਥੇ ਮਹਿਲਾ ਕਹਿ ਰਹੀ ਹੈ ਕਿ ਠਾਕੁਰ ਹੂੰ ਮੈਂ ਤੇ ਅੱਗੇ ਗਾਲ ਕੱਢਦੀ ਹੈ, ਜਿਸ ਤੋਂ ਬਾਅਦ ਕਾਫੀ ਹੰਗਾਮਾ ਹੋ ਗਿਆ।
सुधार पाएगी? ऐसी की तैसी कर देंगे साले। समझ में? ठाकुर हूँ मैं।
रुक जाइए, रुक जाइए।
ठाकुर हूँ, बकचोदी मत करना मेरे से। सुधार पाएगी? ऐसी की तैसी कर देंगे साले। समझ में? ठाकुर हूँ मैं।
रुक जाइए, रुक जाइए।
ठाकुर हूँ, बकचोदी मत करना मेरे से।
ਬੈਂਕ ਦੇ ਵਿੱਚ ਹੰਗਾਮਾ ਹੋ ਗਿਆ। ਦਰਅਸਲ ਇਹ ਤਸਵੀਰਾਂ ਕਾਨਪੁਰ ਦੀਆਂ ਨੇ, ਜਿੱਥੇ ਦੇਖੋ ਇਹ ਮਹਿਲਾਵਾਂ ਜਿਹੜੀਆਂ ਨੇ ਉਹ ਬੈਂਕ ਦੇ ਵਿੱਚ ਹੰਗਾਮਾ ਕਰ ਰਹੀਆਂ ਨੇ। ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦਰਅਸਲ ਜਿਹੜਾ ਸਟਾਫ ਹੈ ਇਹ ਉਹ ਹੈ ਜਿਸ ਦੇ ਵੱਲੋਂ ਇੱਥੇ ਬਦਤਮੀਜ਼ੀ ਕੀਤੀ ਜਾ ਰਹੀ ਹੈ ਤੇ ਕਿਸੇ ਵੱਲੋਂ ਇਸ ਦੀ ਵੀਡੀਓ ਜਿਹੜੀ ਹੈ ਉਹ ਬਣਾ ਲਈ ਗਈ। ਅਕਸਰ ਅਸੀਂ ਵੇਖਦੇ ਹਾਂ ਕਿ ਬੈਂਕਾਂ ਦੇ ਵਿੱਚ ਕਈ ਵਾਰ ਕੁਝ ਅਜਿਹੇ ਕਰਮਚਾਰੀ ਨੇ ਜੋ ਕਿ ਕਾਫੀ ਰੂਡ ਬਿਹੇਵ ਕਰਦੇ ਨੇ ਤੇ ਅਜਿਹੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਜਿੱਥੇ ਮਹਿਲਾ ਕਹਿ ਰਹੀ ਹੈ ਕਿ ਠਾਕੁਰ ਹੂੰ ਮੈਂ ਤੇ ਅੱਗੇ ਗਾਲ ਕੱਢਦੀ ਹੈ, ਜਿਸ ਤੋਂ ਬਾਅਦ ਕਾਫੀ ਹੰਗਾਮਾ ਹੋ ਗਿਆ।
सुधार पाएगी? ऐसी की तैसी कर देंगे साले। समझ में ठाकुर हूँ मैं।
रुक जाइए, रुक जाइए, रुक जाइए।
ठाकुर हूँ, बकचोदी मत करना मेरे से। यही
लैंग्वेज।